ਯਾਰੀ ਲਈ ਖੜਨਾ ਪੈਂਦਾ ਏ ਮਰਨਾ, ਇਹੋ ਸਾਨੂੰ ਗੱਲ ਹੀ ਭਾਉਂਦੀ ਆ। ਚੜ੍ਹਿਆ ਰਹੇ ਸਰੂਰ ਕਿ ਉਹਦੀ ਨਾਮ ਖੁਮਾਰੀ ਦਾ। ਇਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। ਇਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ।
ਗੱਲ ਹੈਗੀ ਏ ਸਰਦਾਰੀ ਤੇ ਦੀਵਾਨਗੀ, ਮੈਨੂੰ ਦੋਵੇਂ ਹੀ ਪਿਆਰੀਆਂ, ਤੇਰੇ ਨਾਲ ਵੀ ਏ ਪਿਆਰ, ਨਾਲੇ ਨਿਭਾਉਣੀਆਂ ਨੇ ਯਾਰੀਆਂ। ਤੇਰੇ ਪਿੱਛੇ ਛੱਡ ਦੂੰ ਮੈਂ ਆਪਣੀ ਸਰਦਾਰੀ, ਸਰਦਾਰੀ ਪਿੱਛੇ ਛੱਡ ਦੂੰ ਤੈਨੂੰ। ਕੋਈ ਕਹਿੰਦਾ ਨੀ ਮੈਨੂੰ ਮਾੜਾ, ਸਾਰੇ ਜਾਣੇ ਖਾਂਦੇ ਸਾੜਾ। ਬਹੁਤਾ ਨੀ ਹਵਾ 'ਚ ਵੇ ਮੈਂ, ਬਹੁਤਾ ਨਹੀਂ ਓ ਥੱਲੇ। ਚੜ੍ਹਤ ਯਾਰਾਂ ਦੀ ਸੱਚੀ, ਓ ਸੱਚੀ, ਓ ਸੱਚੀ ਯਾਰੋ ਬੱਲੇ ਬੱਲੇ।
ਕਮਲ ਗਰੇਵਾਲ ਕੇ ਡੱਬ ਹਥਿਆਰ, ਪਿੰਡ ਗੱਦੋਵਾਲੇ ਰਹਿੰਦਾ ਨੀ। ਜ਼ੁਲਮ ਨਾ ਕਰਨਾ, ਜ਼ੁਲਮ ਨਾ ਸਹਿਣਾ, ਸੁਖਵੰਤ ਇਹ ਕਹਿੰਦਾ ਨੀ। ਔਖਾ ਹੁੰਦਾ ਪੈੜਾ ਲੱਭਣਾ ਜੱਟ।